ਤਾਂ ਇਸ ਸਮੇਂ ਅਸੀਂ ਸ਼ੰਭੂ Border ਤੋਂ ਥੋੜਾ ਜਿਹਾ ਪਿੱਛੇ ਖੜੇ ਆ, ਪੰਜਾਬ ਵਾਲੀ ਸਾਈਡ। ਦੱਸ ਦਈਏ ਕਿਸਾਨਾਂ ਦੇ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਇੱਥੇ ਕੀਤੀ ਗਈ ਸੀ। ਕਿਸਾਨ ਆਗੂਆਂ ਦੀ ਗੱਲਬਾਤ ਹੋਈ ਆ, ਜਾਣ ਲੈਂਦੇ ਆ। ਜੀ, ਤੁਸੀਂ ਕਿਹੜੀ ਜਥੇਬੰਦੀ ਤੋਂ ਤੇ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਲਗਾਇਆ ਗਿਆ, ਤੁਸੀਂ ਮਾਰਚ ਕੱਢ ਰਹੇ ਹੋ, ਕੀ ਗੱਲਬਾਤ ਹੋਈ ਆ ਹੁਣ ਤੁਹਾਡੀ? ਪਹਿਲਾਂ ਜਥੇਬੰਦੀ ਦੱਸ ਦਿਓ ਜੀ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਤਪਾਲ ਸਿੰਘ ਮਹਿਮਦਪੁਰ, ਬਲਾਕ ਪ੍ਰੈਸ ਸਕੱਤਰ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਜੀ।
ਜਿਹੜਾ ਇਹ ਟਰੈਕਟਰ ਮਾਰਚ ਕੱਢਿਆ ਗਿਆ, ਇਹ ਅਸੀਂ ਬਹਾਦਰਗੜ੍ਹ ਤੋਂ ਲੈ ਕੇ ਘਨੌਰ, ਘਨੌਰ ਤੋਂ ਸ਼ੰਭੂ, ਸ਼ੰਭੂ ਤੋਂ ਫਿਰ ਵਾਪਸੀ ਅਸੀਂ ਜਾਵਾਂਗੇ।
ਜੀ ਜੀ ਜੀ
ਤੇ ਸਾਡਾ ਇਹ ਬੜਾ ਸ਼ਾਂਤਮਈ ਤਰੀਕੇ ਨਾਲ ਸੀਗਾ। ਪ੍ਰਸ਼ਾਸਨ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਤਿੰਨ ਤਿੰਨ ਟਰੈਲੀਆਂ ਲਾਈਨਾਂ ਨਾ ਬਣਾਓ, ਇੱਕ ਇੱਕ ਲਾਈਨ ਬਣਾਓ, ਜਿਹਦੇ 'ਚ ਅਸੀਂ ਮੰਨ ਗਏ, ਇੱਕ ਇੱਕ ਲਾਈਨ 'ਚ ਬਣਾਵਾਂਗੇ ਤੇ ਅੱਗੇ ਅਸੀਂ ਕਿਸੇ ਨੂੰ ਵੀ ਡਿਸਟਰਬ ਨਹੀਂ ਕਰਾਂਗੇ, ਇੱਦਾਂ ਚੱਲਾਂਗੇ।
ਜੀ
ਇਹਦਾ ਸਿਰਫ ਸਰਕਾਰ ਨੂੰ ਟ੍ਰੇਲਰ ਸੀਗਾ, ਇਹਦਾ ਕੁਝ ਵੀ ਨਹੀਂ।
ਜੀ
ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਟਰੈਲੀਆਂ ਲੈ ਕੇ ਇੱਥੇ ਦੀ ਇਹ ਬਾਰਡਰ ਟੱਪਾਂਗੇ ਅਸੀਂ।
ਜੀ। ਤਾਂ ਹੁਣ ਪ੍ਰਸ਼ਾਸਨ ਵੱਲੋਂ ਬੈਰੀਕੇਡ ਇੱਥੇ ਲਗਾਇਆ ਗਿਆ, ਤੁਹਾਡੀ ਕੀ ਗੱਲਬਾਤ ਹੋਈ? ਅੱਗੇ ਤੁਹਾਨੂੰ ਜਾਣ ਦਿੱਤਾ ਜਾ ਰਿਹਾ ਜੀ?
ਪ੍ਰਸ਼ਾਸਨ ਨੇ ਸਾਨੂੰ ਜਿੱਥੋਂ ਤੱਕ ਸਾਡਾ ਟੀਚਾ ਇਹੀ ਸੀਗਾ ਵੀ ਸ਼ੰਭੂ Border ਦੇ ਕੋਲ ਜਿੱਥੇ ਖੜੇ ਅਸੀਂ ਟਰਨ U-turn ਲੈ ਕੇ ਅਸੀਂ ਵਾਪਸ ਜਾਵਾਂਗੇ।
ਜੀ।
ਜੋ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਅਸੀਂ ਥੱਲੇ ਵਾਲੀ ਲਾਈਨ ਜਾ ਕੇ ਪੁਲ ਕ੍ਰਾਸ ਕਰਕੇ ਅਸੀਂ ਵਾਪਸ ਜਾਵਾਂਗੇ।
ਅੱਛਾ ਜੀ।
ਸਾਡਾ ਅੱਜ ਮੇਨ ਮਕਸਦ ਜਿਹੜਾ ਹੈਗਾ, ਅਸੀਂ ਅੱਜ ਜਾਣਾ ਨਹੀਂ ਅੱਗੇ।
ਜੀ।
ਸਾਡਾ ਮੇਨ ਮਕਸਦ ਹੈਗਾ ਅਸੀਂ ਲੋਕਾਂ ਨੂੰ ਜਾਗਰਤ ਕਰ ਦਈਏ। ਸਾਡੀ ਜਾਗਰਤੀ ਅਸੀਂ ਪਿੰਡਾਂ ਦੇ ਵਿੱਚ ਹੁੰਦੇ ਆਏ ਆ, ਸਾਨੂੰ ਫੁੱਲ ਉਤਸ਼ਾਹ ਮਿਲ ਰਿਹਾ ਲੋਕਾਂ ਵੱਲੋਂ ਤੇ ਲੋਕਾਂ ਨੇ ਤਿਆਰੀਆਂ ਕਰ ਲੀਆਂ, ਰਾਸ਼ਨ ਲੱਦ ਲਿਆ, ਟਰਾਲੀਆਂ ਬੰਨੀਆਂ ਹੋਈਆਂ ਨੇ ਤੇ ਸਾਡੀਆਂ ਫੁੱਲ ਤਿਆਰੀਆਂ ਨੇ, ਰਾਸ਼ਨ ਅਸੀਂ ਆਪਣਾ ਲੱਦਿਆ ਹੋਇਆ ਹੈ।
ਜੀ ਜੀ
ਤੇ ਅੱਜ ਦਾ ਮਕਸਦ ਸਿਰਫ ਹੈਗਾ ਸਾਡਾ ਮਾਰਚ, ਤੇ ਅਸੀਂ ਤੇਰਾਂ ਤਰੀਕ ਨੂੰ ਬਣ ਕੇ ਆਵਾਂਗੇ।
ਜੀ।
ਜੋ ਅੱਗੇ ਜੋ ਵੀ ਕੁਝ ਹੁੰਦਾ ਅਸੀਂ ਬਸ ਸਾਡਾ ਮਕਸਦ ਹੈ ਸ਼ਾਂਤਮਈ ਰਹਿ ਕੇ ਅੱਗੇ ਜਾਈਏ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਪਿੱਛੇ ਟ੍ਰੈਫਿਕ ਹੋ ਰਿਹਾ ਵਾ ਤੇ ਤਸਵੀਰਾਂ ਜੀ ਜੀ ਤਾਂ ਤਸਵੀਰਾਂ ਦੇਖ ਹੀ ਰਹੇ ਹੋ ਤੁਸੀਂ।
ਸਾਡੇ ਪ੍ਰਧਾਨ ਸਾਹਿਬ ਆ ਗਏ ਜੀ।
ਇਸ ਸਮੇਂ ਜਥੇਬੰਦੀ ਆ ਜਿਹੜੀ, ਉਹਨਾਂ ਦੇ ਵੱਲੋਂ ਇੱਕ ਟਰੈਕਟਰ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਤਾਂ ਅੱਗੇ ਬੈਰੀਕੇਡਿੰਗ ਜਿਹੜੀ ਇੱਥੇ ਕੀਤੀ ਹੋਈ ਆ ਪ੍ਰਸ਼ਾਸਨ ਦੇ ਵੱਲੋਂ, ਤਾਂ ਪ੍ਰਸ਼ਾਸਨ ਦੇ ਅਧਿਕਾਰੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਅੱਗੇ ਵਧਣ ਦੀ ਇਜਾਜ਼ਤ ਉਹ ਜਿਹੜੀ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦਿੱਲੀ ਰਾਜਪੁਰਾ ਰੋਡ ਦੀਆਂ ਇਹ ਤਸਵੀਰਾਂ ਨੇ। ਸ਼ੰਭੂ Border ਤੋਂ ਥੋੜਾ ਜਿਹਾ ਪਿੱਛੇ ਜਿਹੜੀ ਬੈਰੀਕੇਡਿੰਗ ਕੀਤੀ ਗਿਆ, ਕਿਉਂਕਿ ਅੱਗੇ ਅੰਬਾਲਾ ਪੁਲਿਸ ਦੇ ਵੱਲੋਂ ਵੀ ਇਸ ਰੋਡ ਦੇ ਉੱਪਰ ਬੈਰੀਕੇਡਿੰਗ ਕਰ ਦਿੱਤੀ ਗਿਆ ਤੇ ਰੋਡ ਆ ਜਿਹੜਾ ਉਹ ਬਲੌਕ ਕਰ ਦਿੱਤਾ ਗਿਆ। ਤੇ ਇਸੇ ਵਿਚਕਾਰ ਹੁਣ ਕਿਸਾਨਾਂ ਦੇ ਵੱਲੋਂ ਇੱਥੇ ਮਾਰਚ ਕੱਢਿਆ ਜਾ ਰਿਹਾ। ਤਾਂ ਪਿੱਛੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ। ਟਰੈਕਟਰ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਜਿੱਥੋਂ ਤੱਕ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਟਰੈਕਟਰ ਹੀ ਟਰੈਕਟਰ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਟਰੈਕਟਰ ਲੈ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਆ। ਵੱਡੀ ਗਿਣਤੀ ਆ ਕਿਸਾਨਾਂ ਦੀ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜਾਂ ਅੱਜ ਕਿਸ ਤਰੀਕੇ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਆ ਜਾਂ ਕੀ ਹੁਣ ਅੱਗੇ ਕਿਸਾਨਾਂ ਨੂੰ ਕਿੱਥੋਂ ਤੱਕ ਜਾਣ ਦਿੱਤਾ ਜਾਏਗਾ, ਕਿਸ ਤਰੀਕੇ ਜਾਣ ਦਿੱਤਾ ਜਾਏਗਾ, ਉਸ ਸੰਬੰਧੀ ਜਾਣਕਾਰੀ ਜਿਹੜੀ ਅਸੀਂ ਅਧਿਕਾਰੀਆਂ ਤੋਂ ਲਵਾਂਗੇ। ਤਾਂ ਇੱਥੇ ਜੋ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇੱਥੇ ਪਹੁੰਚ ਚੁੱਕੇ ਨੇ।
ਜ਼ਿਲ੍ਹਾ ਪ੍ਰਧਾਨ ਜੀ ਸਾਡੇ।
ਜਾਗਰੂਕ ਕਰਦੇ ਕਰਦੇ ਫਿਰਦੇ ਹਾਂ ਕਿਸਾਨਾਂ ਨੂੰ, ਅਸੀਂ ਕੋਈ ਅੱਜ ਤਾਂ ਜਾਣਾ ਹੈ ਨਹੀਂ।
ਨਹੀਂ, ਜਾਣ ਵਾਲੀ ਗੱਲ ਨਹੀਂ ਹੈਗੀ ਆ, ਤੁਸੀਂ ਜਾਗਰੂਕ ਕਰੋ, ਅਸੀਂ ਕੋਈ ਨਹੀਂ ਤੁਹਾਨੂੰ ਕਹਿੰਦੇ, ਅਸੀਂ ਤੁਹਾਨੂੰ ਬੇਨਤੀ ਕਰਦੇ। ਇੱਕ ਤਾਂ ਹੁਣ ਦੇਖੋ ਉੱਤੇ ਆ ਗਿਆ ਦੇਖੋ, ਹੁਣ ਆਹ ਸਾਰਾ ਬੰਦ ਕਰਤਾ।
ਤਾਂ ਬਿਲਕੁਲ ਜੀ, ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸ਼ੰਭੂ Border ਤੋਂ ਥੋੜਾ ਜਿਹਾ ਪਿੱਛੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ ਪਹੁੰਚੇ ਹੋਏ ਨੇ। ਪ੍ਰਸ਼ਾਸਨ ਦੇ ਅਧਿਕਾਰੀ ਨੇ, ਜੋ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ ਤੇ ਕਿਸ ਤਰੀਕੇ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਏਗਾ, ਜਾਂ ਕਿ ਮੇਨ ਰੋਡ ਤੋਂ ਕਿਸਾਨ ਅੱਗੇ ਜਾਣਗੇ ਜਾਂ ਸਰਵਿਸ ਲਾਈਨਾਂ ਜਿਹੜੀ ਉਸ ਦੀ ਵਰਤੋਂ ਕੀਤੀ ਜਾਏਗੀ। ਤਾਂ ਇਹ ਜਾਣਕਾਰੀ ਵੀ ਜ਼ਰੂਰ ਅਸੀਂ ਅਧਿਕਾਰੀਆਂ ਤੋਂ ਲਵਾਂਗੇ, ਕਿਉਂਕਿ ਇੱਕ ਵੱਡਾ ਮਾਰਚ ਜਿਹੜਾ ਕਿਸਾਨਾਂ ਦੇ ਵੱਲੋਂ ਕੱਢਿਆ ਜਾ ਰਿਹਾ। ਤੇਰਾਂ ਫਰਵਰੀ ਨੂੰ ਇੱਕ ਕਾਲ ਦਿੱਤੀ ਗਈ ਆ, ਤੇਰਾਂ ਫਰਵਰੀ ਨੂੰ ਇੱਕ ਵੱਡੀ ਜਿਹੜੀ ਦਿੱਲੀ ਕੂਚ ਦੀ ਕਾਲ ਦਿੱਤੀ ਗਿਆ, ਉਸ ਤੋਂ ਪਹਿਲਾਂ ਇੱਕ ਮਾਰਚ ਕੱਢਿਆ ਜਾ ਰਿਹਾ ਕਿਸਾਨਾਂ ਦੇ ਵੱਲੋਂ, ਛੋਟੀਆਂ ਇਕਾਈਆਂ ਦੇ ਵੱਲੋਂ ਇੱਕ ਮਾਰਚ ਰੱਖਿਆ ਗਿਆ। ਲੋਕਾਂ ਨੂੰ ਜਗਾਉਣ ਦੇ ਲਈ ਇਸ ਮਾਰਚ ਨੂੰ ਦੱਸਿਆ ਜਾ ਰਿਹਾ ਕਿ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਅਸੀਂ। ਤਾਂ ਜਥੇਬੰਦੀਆਂ ਦੇ ਜੋ ਆਗੂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ। ਉੱਥੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਉਹ ਵੀ ਅਸੀਂ ਜ਼ਰੂਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ, ਗੱਲਬਾਤ ਕਰਾਂਗੇ ਕਿ ਉਹ ਕੀ ਕੁਝ ਕਹਿ ਰਹੇ ਨੇ।
ਅੱਗੇ ਦਾ ਬਲੌਕ ਹੈ,
ਆਪਾਂ ਉੱਥੋਂ U-turn ਲੈ ਲਾਂਗੇ ਜੀ ਫਿਰ।
ਆਪਾਂ U-turn ਲੈ ਲਾਂਗੇ।
ਉੱਥੋਂ U-turn ਲੈ ਲਾਂਗੇ ਜਿੱਥੋਂ ਜਿੱਥੋਂ ਬਲੌਕ ਹੈ ਬਾਈ, U-turn U-turn ਲੈ ਲਾਂਗੇ ਜਿੱਥੋਂ ਬਲੌਕ ਹੈ ਹੁਣ।
U-turn ਲੈਣੀ ਪਹਿਲਾਂ ਵੀ ਆਪਣਾ ਆਹੀ, ਪਹਿਲਾਂ ਵੀ ਆਪਣਾ ਆਹੀ ਆ।
ਜਾਂ ਤੁਸੀਂ ਬਲੌਕ ਨੂੰ ਜਾ ਸਕਦੇ ਹੋ,
ਹੈ
ਤੁਸੀਂ ਵਾਪਸੀ ਹੋ।
U-turn ਲੈਣਾ।
ਆਪਣਾ ਸ਼ੰਭੂ ਤੱਕ ਹੀ ਆਉਣਾ ਤਾਂ ਆਪਾਂ ਮਤਲਬ Border ਤੱਕ।
ਇੱਕ ਦੀ ਬੇਨਤੀ ਹੈ ਕਿ ਇੱਕ ਲਾਈਨ ਜ਼ਰੂਰ ਬਣਾ ਲਓ। ਦੇਖੋ ਪਤਾ ਕੀ ਆ, ਜਾਂਦੇ ਕੋਈ ਸੱਟ ਖਾ ਲਈ ਕਿਸੇ ਨੇ, ਕੀ ਫਾਇਦਾ।